ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ, ਠੀਕ ਹੈ ਜੀ, ਤਿੰਨ ਹੀ ਗਾਵਾਂ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਲੀਲਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ, ਨੇੜੇ ਇੱਧਰ ਆਲੀ ਕੇ ਪੈ ਜਾਂਦੇ ਆਪਾਂ ਨੂੰ, ਪਿੰਡ ਢਿੱਲਵਾਂ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹਦੇ ਬਈ ਹੋ ਗਏ 20-25 ਦਿਨ ਟੀਕਾ ਭਰਾਏ ਨੂੰ, 4 ਕਿਲੋ ਦੁੱਧ ਆ, 4-5 ਕਿਲੋ, 4 ਲੀਟਰ ਹੀ ਆ ਮੰਨ ਲਾ, ਪੰਜ ਪੰਜ ਕਹਿੰਦਾ ਉਹ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਉਹ ਸੀਲ ਠੰਡੀ ਆ ਚੋਣ ਨੂੰ, ਕੋਈ ਜਿੱਧਰ ਮਰਜ਼ੀ ਚੋਈ ਜਾਵੇ ਕੋਈ।
ਠੀਕ ਠੀਕ ਹੈ ਜੀ।
ਹਾਂ, ਹੈ ਤਿੱਲ ਆ ਇਹ।
ਪਹਿਲਾ ਜੀ, ਤੇ ਇਹਦਾ ਰੇਟ ਭਰਾ ਜਾਇਜ਼ ਆ?
ਹਾਂ, ਰੇਟ ਇਹਦਾ 5000 ਰੁਪਇਆ।
ਠੀਕ ਹੈ ਜੀ। ਤੋਰ ਦਿਓ ਫਿਰ ਇਹਨੂੰ ਵੀ ਦਿਖਾ ਦਿਓ। ਲਓ ਭਰਾ ਤਿੱਲ ਆ, ਬਾਈ ਨੇ ਦੱਸਤਾ ਆਪਾਂ ਨੂੰ ਪਹਿਲਾਂ। ਠੀਕ ਹੈ ਜੀ,
ਹੋਵੇ ਜਿੰਨੀ ਕੁ ਨਿਬੜ ਜਗਾ ਇਹ ਬਾਹਲਾ ਐਵੇਂ ਗੱਪ ਮਾਰਦਾ ਕੀ ਫਾਇਦਾ।
ਸਹੀ ਗੱਲ ਹੈ ਜੀ, ਸਹੀ। ਠੀਕ, ਇਹ ਜਮਾਂਦਰੂ ਤਿੱਲ ਆ ਕਿ
ਹਾਂ, ਜਮਾਂਦਰੂ ਆ ਪਹਿਲਾਂ ਤੋਂ ਹੀ।
ਠੀਕ ਹੈ ਜੀ, ਠੀਕ।
ਹਾਂ,
ਲਓ ਜੀ, ਲਓ ਜੀ, ਤੋਰਾ ਤਾਰਾ। ਰੇਟ ਵੀ ਬਿਲਕੁਲ ਜਾਇਜ਼ ਦੱਸਿਆ ਬਾਈ ਨੇ। ਹਾਂਜੀ ਬਾਈ, ਦੂਜੀ ਜਰਸੀ ਦੱਸੋ ਜਾਣਕਾਰੀ।
ਇਹ 5-6 ਦਿਨ ਬਾਕੀ ਆ, ਤਿਆਰ ਆ ਸੂਣ ਦੇ।
ਹਾਂਜੀ ਹਾਂਜੀ ਹਾਂਜੀ,
ਊਂ ਸੀਲ ਠੰਡੀ ਆ ਤੇ ਬਾਲ ਬੋਲ ਬਹੁਤ ਪਿਆ ਦੇ ਵਿੱਚ, ਢਿੱਲਾਂ ਸਾਰੀਆਂ ਢਿੱਲਾਂ ਮਾਲ ਕੱਢ ਕੇ ਐ ਲੇਵਾ ਵਧੀਆ ਬਣਾ ਕੇ ਪੂਰਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਵੀ ਦਿੰਦੀ ਆ 15-16 ਕਿਲੋ। ਹਾਂ, ਰੇਟ ਇਹਦਾ 38,000 ਰੁਪਇਆ ਵਾ।
ਤੇ ਰੇਟ ਭਰਾ ਦਾ 38,000। ਤੋਰ ਦਿਓ ਜੀ।
ਹਾਂ,
ਲਓ ਜੀ ਜਰਸੀ, ਲਓ ਜੀ, ਦੇਖ ਸਕਦੇ ਹੋ ਲੇਵਾ ਲੂਵਾ। ਠੀਕ ਹੈ,
ਸਾਰੇ ਬਾਲ ਬੋਲ ਕੱਢ ਕੇ ਬਾਲ ਬਥੇਰੇ ਪਏ ਹਜੇ, 5-6 ਦਿਨ ਤਾਂ ਲਈ ਜਾਊ ਹਜੇ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ।
ਹਾਂ,
ਬੰਦ ਹੋ ਜੀ। ਲਓ ਜੀ, ਲੈਣ ਪਏ ਵਾਲੇ। ਠੀਕ ਹੈ ਜੀ। ਹਾਂਜੀ ਵੀ 3 ਨੰਬਰ ਦਾ ਦੱਸੋ ਜੀ।
ਇਹ ਤੋਕੜ ਗੱਭਣਾ, 4.5 ਮਹੀਨੇ ਦੀ ਗੱਭਣਾ, 7 ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ,
ਇਹਦੇ ਇੱਕ ਥਣ 'ਚ ਨਾ ਦੋ ਸੁਰਾਖ ਆਪਾਂ ਯਾਨੀ ਕਿ ਤਿੱਲ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂ, ਰੇਟ ਇਹਦਾ 25,000 ਰੁਪਇਆ।
ਦੋ ਸੌ ਰੇਟ 25,000, ਦੋ ਸਰਾਖ ਆ।
ਹਾਂ, ਇੱਕ ਥਣ 'ਚ ਦੋ ਸੁਰਾਖ ਆ, ਥਣ ਨੂੰ ਸਹੀ ਆ, ਦੇਵਾਂ ਆਪਾਂ ਇਹਦੇ ਤਿੱਲ ਮੰਨ ਕੇ ਦਿੰਨੇ ਅਗਲੇ ਨੂੰ ਮੰਨ ਲਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂ, ਦੁੱਧ ਆਉਂਦਾ
ਦੁੱਧ ਆਉਂਦਾ ਜੀ ਉਹਦੇ ਚ? ਚਲੋ ਤੋਰ ਦੋ ਭਰਾ। ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਦੱਸਿਆ, ਤੋਕੜ ਗੱਭਣ।
ਬਾ, ਵੇਚਣ ਵਾਲਾ ਮੁੱਲ ਹੀ ਆ, ਜਾਇਜ਼ ਆ।
ਠੀਕ ਹੈ ਜੀ,
ਤੇ 4.5 ਮਹੀਨੇ ਦੀ ਗੱਭਣ ਆ ਤੇ ਹਾਂ 7-8 ਲੀਟਰ ਦੁੱਧ ਆਏਗਾ।
ਠੀਕ ਹੈ ਜੀ। ਚੈੱਕ ਪਾਸ ਆ ਤੁਸੀਂ ਚੈੱਕ ਕਰਾ ਲਈ, ਅਗਲਾ ਚੈੱਕ ਕਰਵਾ ਸਕਦਾ।
ਹਾਂ ਹਾਂ, ਕਰਾ ਕੇ ਲੈ ਕੇ ਜਾਵੇ, ਚੋ ਕੇ ਚੈੱਕ ਕਰਾ ਕੇ ਚੋ ਕੇ ਦੋ ਟਾਈਮ ਫੇਰ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ। ਮੇਰੂ ਜ਼ਰੂਰ ਬਾਈ ਨੇ ਦੱਸਤਾ ਆਪਾਂ ਨੂੰ, ਠੀਕ ਹੈ ਨਾ। ਠੀਕ ਹੈ ਜੀ, ਰੇਟ
ਬਾਕੀ ਆਪਾਂ ਅਗਲੇ ਨੂੰ ਤਿੱਲ ਕਰਕੇ ਨਾ ਉਹ ਆ।
ਠੀਕ ਹੈ ਜੀ, ਠੀਕ ਹੈ ਜੀ। ਤਾਜੀ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ?
ਇਹ ਸੀਗਾ 20 ਲੀਟਰ ਦੁੱਧ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਬਾਈ, ਬੱਸੀ ਦੀ ਦੱਸੋ ਜੀ।
ਇਹ ਵੱਛੀ ਸਾਲ ਕੁ ਦੇ ਲਗਭਗ ਆ।
ਹਾਂਜੀ।
ਤੇ ਮੁੱਲ ਇਹਦਾ 7000 ਰੁਪਇਆ।
ਮੁੱਲ 7000।
ਹਾਂ।
ਲੋ ਭਰਾ, ਕਿਸੇ ਨੇ ਵੱਛੀ ਪਾਲਣੀ ਆ ਤਾਂ ਬਿਲਕੁਲ ਜਾਇਜ਼।
ਕੰਨ ਕੁੰਨ ਗੋਲ ਆ ਜਮਾ।
ਠੀਕ ਹੈ ਜੀ, ਥਣ ਵੀ ਚਾਰ ਆ ਨਿਖੜਵੇਂ।
ਹਾਂ, ਚਾਰ ਥਣ ਆ, ਕੋਈ ਫੋਟ ਸੰਗ ਨਹੀਂ ਵੀ ਵਾਧੂ ਥਣ ਉਹ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ,
ਮੂੰਹ ਵਾਲੀ ਸੋਹਣੀ ਆ, ਆਹ ਕੰਨ ਕੁੰਨ ਗੋਲ ਆ ਜਮਾ।
ਠੀਕ, ਬਹੁਤ ਸੋਹਣਾ ਕੰਨ ਲੱਗਿਆ।
ਹਾਂ।
ਠੀਕ ਹੈ ਜੀ, ਕੰਨ ਵੀ ਛੋਟਾ ਲੱਗਿਆ ਵਾ। ਲੋ ਜੀ, ਰੇਟ ਇਹਦਾ 7000। ਠੀਕ ਹੈ।
ਹਾਂ, ਇੱਕ ਇੱਕ ਆ ਜਰਸੀ ਆ, ਇਹ ਵੀ ਸਾਲ ਕੁ ਦਾ ਬੱਚਾ ਹੀ ਆ।
ਹਾਂਜੀ ਬਈ। ਹਾਂਜੀ। ਠੀਕ ਹੈ ਜੀ।
ਹਾਂ,
ਤੇ ਰੇਟ ਰੂਟ ਭਰਾ?
ਰੇਟ ਇਹਦਾ 11,000 ਰੁਪਇਆ।
ਇਹਦਾ 11,000 ਜਰਸੀ ਦਾ।
ਹਾਂ, ਗਾਂ ਥੱਲੇ ਦੁੱਧ ਸੀਗਾ 20 ਕਿਲੋ ਜਿਹੜੀ ਵੱਛੀ ਆ, ਇੱਥੋਂ ਲੋਕਲ ਹੀ ਲਈ ਵੀ ਆਪਣੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ,
ਬੰਦ ਹੋ ਜੀ, ਬੰਦ ਹੋ।
ਮੂੰਹ ਮਾ ਬਹੁਤ ਸੋਹਣਾ ਇਹਦਾ,
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ, ਚਾਰ ਥਣ ਨਿਖੜ।
ਚਾਰ ਹੀ ਥਣ ਆ, ਕੋਈ ਫੋਟ ਸੰਗ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੂੰਹ ਦਿਖਾ ਦੇ, ਮੂੰਹ ਬਹੁਤ ਸੋਹਣਾ ਇਹਦਾ, ਬੋਦੀ ਬੂਦੀ ਪੂਰੀ ਆ।
ਮਾਠ ਦੁੱਧ ਬਹੁਤ ਸੀ। ਠੀਕ ਹੈ ਜੀ,
ਹਾਂ, ਇੱਥੋਂ ਲੋਕਲ ਹੀ ਲਈ ਵੀ ਆ ਕਿਹੜਾ ਕੋਲ।
ਠੀਕ ਹੈ ਜੀ, ਠੀਕ। ਵਪਾਰ ਦਾ ਕੰਮ ਹੈ ਬਈ ਆਪਣਾ?
ਹਾਂ, ਲੈ ਆਉਣੇ ਹੁੰਦੇ ਆਪਾਂ ਕੋਈ ਜੇ ਮਿਲ ਜੇ।
ਠੀਕ ਹੈ ਜੀ, ਠੀਕ। ਹਾਂਜੀ ਬਈ, 3 ਨੰਬਰ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਥੱਲੇ ਵੀ ਐਚਐਫ ਹੈ।
ਹਾਂਜੀ।
ਹਾਂ, ਮੂੰਹ ਮਾ ਬਹੁਤ ਸੋਹਣਾ, ਗਾਂ ਥੱਲੇ ਦੁੱਧ ਸੀਗਾ 25 ਲੀਟਰ।
ਹਾਂਜੀ। ਠੀਕ ਹੈ ਜੀ।
ਇਹ ਵੀ ਲੋਕਲ ਹੀ ਲਈ ਵੀ ਆਪਣੀ।
ਠੀਕ ਹੈ ਜੀ।
ਹਾਂ, ਤੇ ਪਰ ਰੇਟ ਦਾ ਜਾਇਜ਼ ਜਮੀ 9000 ਰੁਪਏ ਦੇਣੀ ਆ ਇਹ, ਮਾੜਾ ਮੋਟਾ ਮਾਨ ਤਾਨ ਕਰਦੇ।
ਤੇ ਰੇਟ ਭਰਾ ਇਹਦਾ ਜਾਇਜ਼ ਆ? 9000 ਦੇ
ਹਾਂ, ਮੂੰਹ ਦਿਖਾ ਦੇ, ਮੂੰਹ ਬਹੁਤ ਸੋਹਣਾ ਦੇਖ, ਨਿੱਕਾ ਜਿਹਾ ਮੂੰਹ ਆ।
ਹਾਂਜੀ ਹਾਂਜੀ। ਲੋ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ, 9000 ਦੇਣੀ।
ਮੂੰਹ ਮਾ ਕੰਨ ਦੇਖ, ਨਿੱਕਾ ਨਿੱਕਾ ਕੰਨ ਹੈ।
ਠੀਕ ਹੈ,
ਚਾਰ ਹੀ ਥਣ ਆ, ਕੋਈ ਫੋਟ ਸੰਗ ਨਹੀਂ।
ਠੀਕ ਹੈ ਜੀ,
ਐ ਅਗਲੇ ਦਾ ਮੁੜ ਕੇ ਮੱਥਾ ਵੱਜਦਾ ਨਾ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਸੇ ਨਾਗਾ ਸਹੀ ਵਿਕਾਊ ਆ। ਠੀਕ ਹੈ ਜੀ। ਵੱਛੀਆਂ ਦਾ ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਕੀਤਾ ਜੀ। ਠੀਕ ਹੈ ਜੀ,
ਬਸ ਜਾਇਜ਼ ਹੀ ਹੈ, ਵੇਚਣ ਵਾਲੇ ਆ ਮੁੱਲ, ਬਸ ਆਪਾਂ ਕੋਈ ਬਾਹਲਾ ਬੇਫਾਲਤੂ ਕਰਦੇ ਨੀ।
ਠੀਕ ਹੈ ਜੀ, ਠੀਕ ਹੈ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.